ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਲੈ ਕੇ ਆਏ ਆ ਜ਼ਿਲ੍ਹਾ ਤਰਨਤਾਰਨ ਦੇ ਸ਼ਹਿਰ ਭਿੱਖੀਵਿੰਡ। ਲੋਕੇਸ਼ਨ ਦੀ ਗੱਲ ਕਰਾਂ ਤਾਂ ਪੱਟੀ ਹਰੀਕੇ ਰੋਡ, ਸਾਹਮਣੇ ਦਸ਼ਮੇਸ਼ ਹਸਪੀਟਲ। ਪਿਛਲੇ ਕਾਫੀ ਸਮੇਂ ਤੋਂ ਦਾ ਲੀਫ ਰੈਸਟੋਰੈਂਟ ਦੀ ਤਿਆਰੀ ਪੂਰੇ ਜ਼ੋਰਾਂ ਤੇ ਚੱਲ ਰਹੀ ਸੀ, ਜਿੱਥੇ ਤੁਹਾਡੇ ਲਈ ਹਰੇਕ ਪ੍ਰਕਾਰ ਦੀ ਮਠਿਆਈ, ਬੇਕਰੀ ਦਾ ਖਾਸ ਪ੍ਰਬੰਧ ਹੈ ਤੇ ਇੱਥੇ ਹੀ ਨਾਲ ਲਾਈਵ ਕਿਚਨ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ। ਸੋ ਅੱਜ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਤੇ ਸ਼ੁਭ ਮਹੂਰਤ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣਾ ਕੀਤਾ। ਮਾਲਕ ਦੀ ਅਪਾਰ ਕਿਰਪਾ ਸਦਕਾ ਅੱਜ ਦਾ ਲੀਫ ਦੀ ਓਪਨਿੰਗ ਹੋਈ।
ਸਾਧ ਸੰਗ ਆਗਿਆਕਾਰੀ, ਸਾਧ ਸੰਗਤ ਭਈ ਹਮਾਰੀ। ਸਾਧ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ।
ਦੋਸਤੋ, ਇੱਥੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਤੇ ਹਰੇਕ ਪ੍ਰਕਾਰ ਦੀ ਬੇਕਰੀ, ਹਰੇਕ ਪ੍ਰਕਾਰ ਦੀ ਪੇਸਟਰੀ, ਕੇਕ, ਬਿਸਕੁਟ, ਜਿਵੇਂ ਕਿ ਵਿਆਹ ਸ਼ਾਦੀਆਂ ਵਾਸਤੇ ਗਿਫਟ ਪੈਕ ਮਠਿਆਈ ਅਤੇ ਲਾਈਵ ਕਿਚਨ ਦਾ ਸਮਾਨ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ ਕਰੇਗਾ। ਤੁਹਾਡੀ ਹਰੇਕ ਗੱਲ ਦਾ ਧਿਆਨ ਰੱਖਿਆ ਜਾਵੇਗਾ। ਤੁਹਾਨੂੰ ਹੁਣ ਅੰਮ੍ਰਿਤਸਰ, ਚੰਡੀਗੜ੍ਹ ਵਰਗੇ ਸ਼ਹਿਰਾਂ ਵਿੱਚ ਜਾਣ ਦੀ ਲੋੜ ਨਹੀਂ, ਇੱਥੇ ਹੀ ਜ਼ਰੂਰਤ ਮੁਤਾਬਕ ਹਰੇਕ ਸਮਾਨ ਮਿਲੇਗਾ। ਲੋਕੇਸ਼ਨ ਦੀ ਫੇਰ ਗੱਲ ਕਰਾਂ ਤਾਂ ਭਿੱਖੀਵਿੰਡ ਹਰੀਕੇ ਰੋਡ, ਸਾਹਮਣੇ ਦਸ਼ਮੇਸ਼ ਹਸਪੀਟਲ ਹੈ। ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ। ਵੀਰਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਹੈ, ਸੋ ਆਓ ਸਾਥ ਦਿਓ ਔਰ ਆਪਣੀ ਲੋੜ ਮੁਤਾਬਕ, ਜ਼ਰੂਰਤ ਮੁਤਾਬਕ ਇੱਥੋਂ ਸਮਾਨ ਖਰੀਦੋ। ਦੋਸਤੋ, ਇਹਨਾਂ ਵੀਰਾਂ ਦਾ ਸਾਥ ਜ਼ਰੂਰ ਦਿਓ, ਕਿਉਂਕਿ ਇਹਨਾਂ ਬਾਹਰ ਜਾਣ ਦੀ ਬਜਾਏ ਇੱਥੇ ਹੀ ਆਪਣੀ ਇਨਵੈਸਟਮੈਂਟ ਕਰਕੇ ਸੈਟਅਪ ਖੜ੍ਹਾ ਕੀਤਾ ਵਾ। ਇੱਦਾਂ ਦੇ ਬੰਦਿਆਂ ਦਾ ਜ਼ਰੂਰ ਸਾਥ ਦਿਆ ਕਰੋ ਤਾਂ ਕਿ ਆਪਣਾ ਜਿਹੜਾ ਕੋਈ ਵੀ ਪਰਸਨ ਆ, ਉਹ ਬਾਹਰ ਜਾਣ ਦੀ ਬਜਾਏ ਆਪਣਾ ਰੁਜ਼ਗਾਰ ਇੱਥੇ ਹੀ ਚਲਾ ਸਕੇ। ਸੋ ਤੁਹਾਡੇ ਪਿਆਰ ਦੀ ਬਹੁਤ ਲੋੜ ਹੈ। ਵੱਧ ਤੋਂ ਵੱਧ ਜਿਹੜਾ ਵਾ ਉਹ ਤੁਹਾਡਾ ਪਿਆਰ ਚਾਹੀਦਾ ਹੈ। ਸੋ ਸਹਿਯੋਗ ਦਿਓ। ਧੰਨਵਾਦ ਸਾਰਿਆਂ ਦਾ।